ਇਸ ਔਰਤ ਨੇ ਲਾਲ ਰੰਗ ਦਾ ਸਲਵਾਰ ਔਰ ਕਮੀਜ਼ ਪਾਈ ਹੋਈ ਹੈ। ਥਾਣਾ ਹਾਜੀਪੁਰ ਦੇ ਨੇੜੇ ਜੁਗਿਆਲ ਪਿੰਡ ਦੇ ਜੰਗਲ ਪੈਂਦੇ ਆ। ਜੰਗਲਾਂ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅ, ਔਰਤ ਦੀ ਲਾਸ਼ ਜਿਹੜੀ ਆ ਉਹ ਜੰਗਲਾਂ ਦੇ ਵਿੱਚ ਪਈ ਹੋਈ ਹੈ। ਅਸੀਂ ਆ ਕੇ ਮੌਕਾ ਵੇਖਿਆ। ਇਸ ਔਰਤ ਨੇ ਲਾਲ ਰੰਗ ਦਾ ਸਲਵਾਰ ਔਰ ਕਮੀਜ਼ ਪਾਈ ਹੋਈ ਹੈ ਔਰ ਇਸ ਦੇ ਸਿਰ ਦੇ ਮੱਥੇ ਦੇ ਲਾਗੇ ਜਿਹੜੀ ਹੈ ਗਹਿਰੀ ਜਿਹੜੀ ਸੱਟ ਲੱਗੀ ਹੋਈ ਹੈ ਔਰ ਇਸ ਦੀ ਅਜੇ ਤੱਕ ਪਹਿਚਾਣ ਨਹੀਂ ਹੋਈ। ਇਸ ਦੀ ਪਹਿਚਾਣ ਦੇ ਲਈ ਇਸ ਦੀ ਬੋਡੀ ਮਾਰਚਰੀ 'ਚ ਰੱਖੀ ਗਈ ਹੈ ਔਰ ਅਸੀਂ F I R under section ਤਿੰਨ ਸੌ ਦੋ ਆਈ ਪੀ ਸੀ ਦਰਜ ਰਜਿਸਟਰ ਕਰਕੇ ਜਲਦੀ ਤੋਂ ਜਲਦੀ ਇਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਉਹ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ।
ਸਰ, ਜਿਵੇਂ ਉੱਥੇ ਪੱਥਰ ਮਿਲਿਆ, ਪੱਥਰਾਂ ਤੇ ਖੂਨ ਲੱਗਿਆ, ਲੱਗਦਾ ਨਾ ਕਿਤੇ ਨਾ ਕਿਤੇ ਇਹ ਮਾਮਲਾ ਹੋ ਸਕਦਾ?
ਹਾਂ, ਇਹ ਕੁਛ ਇਹ ਇਹੀ ਹੋਇਆ ਕਿ ਸਕਲਫ ਹੋਈ ਹੈ ਉੱਥੇ, ਉਸ ਤੇ ਅਹ, ਜਿਹੜੇ ਪੱਥਰ ਨੇ, ਜਾਂ ਤਾਂ ਪੱਥਰ ਉਹਦੇ ਮੱਥੇ ਤੇ ਮਾਰਿਆ, ਉਹ ਸਾਰਾ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ ਔਰ ਉਸ ਤੋਂ ਬਾਅਦ ਅਸੀਂ ਜਿਹੜੀ ਆਪਣੀ ਤਫਤੀਸ਼ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਸਰ, ਕੋਈ ਥਾਣੇ ਵਿੱਚ ਮਿਸਿੰਗ ਦੀ ਰਿਪੋਰਟ ਨਹੀਂ ਹੈ ਮਹਿਲਾ ਦੀ ਕੋਈ ਇਸ- ਇਸ ਮਾਮਲੇ 'ਚ?
ਦੇਖੋ, ਇਹ ਬਹੁਤ ਹੀ ਜ਼ਿਆਦਾ ਅਜੇ ਅਰਲੀ ਸਟੇਜ ਹੈ। ਇਸ ਵੇਲੇ ਅਸੀਂ ਸਾਰੇ WhatsApp groups ਦੇ ਵਿੱਚ ਔਰ ਆਲੇ ਦੁਆਲੇ ਜਿਹੜੇ ਪਿੰਡ ਹੈ ਉਹਨਾਂ ਨੂੰ ਵੀ ਅ, ਸਰਪੰਚਸ ਨੂੰ ਇਨਫੋਰਮ ਕਰ ਦਿੱਤਾ ਹੈ ਔਰ ਜਲਦੀ ਤੋਂ ਜਲਦੀ ਇਸ ਔਰਤ ਦੀ ਅ, ਪਹਿਚਾਣ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।